ਅਸੀਂ ਪੁੱਜੇ ਹਾਂ ਹਲਕਾ ਅਟਾਰੀ ਦੇ ਅਧੀਨ ਪਿੰਡ ਝੀਤੇ ਕਲਾਂ, ਜਿਸ ਦੇ ਵਿੱਚ ਗ੍ਰਾਮ ਪੰਚਾਇਤ ਵੱਲੋਂ ਅਤੇ ਸਰਦਾਰ ਕੁਲਦੀਪ ਸਿੰਘ ਮੈਂਬਰ ਵੱਲੋਂ ਅ, ਜੋ ਅੱਜ ਚਾਈਨਾ ਡੋਰ ਚੱਲ ਰਹੀ ਹੈ, ਉਸ ਸੰਬੰਧੀ ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੀ ਉਹਦੀਆਂ ਹਾਨੀਆਂ ਤੇ ਕੀ ਕੀ ਗੱਲਬਾਤ ਆ, ਅੱਜ ਉਹ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਝੀਤੇ ਕਲਾਂ ਤੋਂ ਕੁਲਦੀਪ ਸਿੰਘ ਮੈਂਬਰ ਪੰਚਾਇਤ, ਇਹ ਵੀਰਾਂ ਦਾ ਵੀ ਧੰਨਵਾਦ ਕਰਦਾ ਵਾਂ ਜਿਹੜੇ ਸਾਡੇ ਕੋਲ ਆ ਇੰਨਾ ਸਮਾਂ ਕੱਢ ਕੇ ਸਾਡੇ ਕੋਲ ਪਹੁੰਚ ਕੇ ਤੇ ਲੋਕਾਂ ਦੀਆਂ ਜਾਨਾਂ ਵਾਸਤੇ ਇਹ ਸਾਡੇ ਕੋਲ ਪਹੁੰਚ ਰਹੇ ਆ। ਤੇ ਅਸੀਂ ਵੀ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਚਾਈਨਾ ਡੋਰ ਨਾ ਵਰਤੀ ਜਾਵੇ ਤੇ ਜੋ ਪੰਜਾਬ ਸਰਕਾਰ ਨੂੰ ਹਦਾਇਤ ਆ, ਇਹ ਬਹੁਤ ਵਧੀਆ ਗੱਲ ਆ ਤੇ ਹਦਾਇਤ ਕਰਦੇ ਆ ਪੰਜਾਬ ਪੁਲਿਸ ਨੂੰ ਵੀ ਇਹਨੂੰ ਡੱਕੋ, ਤੇ ਪਰ ਜਿਹੜੇ ਬੱਚੇ ਮਾਪਿਆਂ ਨੂੰ ਲੈ ਕੇ ਦਿੰਦੇ ਆ, ਉਹਨਾਂ ਵਾਸਤੇ ਬਹੁਤ ਮਾੜੀ ਗੱਲ ਆ।
ਜਿੱਦਾਂ ਜਿੱਦਾਂ ਹੁਣ ਕੋਈ ਅਹ, ਕਈ ਅਹ, ਕਈਆਂ ਨ- ਜਿਹਦਾ ਬੱਚਿਆਂ ਦੇ ਮਾਪੇ ਆ, ਉਹ ਕਹਿ ਦਿੰਦੇ ਆ ਕਿ ਸਾਡੇ ਬੱਚੇ ਜਿੱਦ ਕਰਦੇ ਆ, ਉਹਨਾਂ ਚੋਰੀ ਛੱਪੀ ਅਹ, ਗੁਪਤ ਮਿਲਦੀ ਖਬਰ ਵੀ ਗੱਟੂ ਲੈ ਕੇ ਦਿੰਦੇ ਜੀ, ਚਾਈਨਾ ਡੋਰ ਲੈ ਕੇ, ਉਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਆਪਾਂ ਤਾਂ ਨੇ ਉਹਨਾਂ ਦੇ ਮਾਪੇ ਵੀ ਫਿਰ ਗਲਤ ਆ, ਜਿਹੜੇ ਬੱਚਿਆਂ ਦੇ ਵਾਸਤੇ, ਲੋਕਾਂ ਦੀ ਜਾਨ ਵਾਸਤੇ, ਇਹ ਮਾਪੇ ਵੀ ਫਿਰ ਉਹਨਾਂ ਦੇ ਗ- ਬੱਚਿਆਂ ਦੇ ਗਲਤ ਆ, ਤੇ ਬੱਚੇ ਦੇ ਗਲਤ ਹੈ ਹੀ ਆ, ਉਹਨਾਂ ਦੇ ਮਾਪੇ ਵੀ ਗਲਤ ਆ। ਆਪਾਂ ਆਂਹਦੇ ਵੀ ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਆਪਾਂ ਇਹ ਗੱਲ ਨੂੰ ਚੰਗਾ ਨਹੀਂ ਚਾਹੁੰਦੇ। ਤੇ ਧਾਗੇ ਵਾਲੀ ਡੋਰ ਜਿਹੜੀ ਕੱਚੀ ਆ, ਉਹ ਸਭ ਤੋਂ ਵਧੀਆ ਸੀ। ਉਹ ਪਹਿਲੇ ਤਾਂ- ਪਹਿਲਾਂ ਹੀ ਫਿਰ ਰੰਗਲਾ ਪੰਜਾਬ ਤੇ ਤਾਂ ਹੀ ਹੋਊ ਜੇ ਰਗੜੀਆਂ ਗੱਲਾਂ ਹੋਣਗੀਆਂ ਤੇ। ਆ ਆਪਾਂ ਇਹ ਬੇਨਤੀ ਪ੍ਰਵਾਨ ਕਰਦੇ ਆ ਪੰਜਾਬ ਸਰਕਾਰ ਨੂੰ ਵੀ ਇਹ ਜਿਹੜੀ ਚਾਈਨਾ ਦੀ ਡੋਰ ਆ ਬੰਦ ਕੀਤੀ ਜਾਵੇ ਤੇ ਦੂਜੀ ਜਿਹੜੀ ਪਹਿਲੀ ਡੋਰ ਆ ਉਹ ਲਿਆਈ ਜਾਵੇ ਤੇ ਲੋਕਾਂ ਦੀਆਂ ਜਾਨਾਂ ਬਚਾਈਆਂ ਜਾਣ। ਮੈਂ ਇੱਕ ਹੋਰ ਬੇਨਤੀ ਕਰਦਾ ਵੀ ਇੱਕ ਮਾਘੀ ਦੀ ਤੇ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ। ਅਟਾਰੀ ਹਲਕਾ, ਪਿੰਡ ਝੀਤੇ ਕਲਾਂ, ਕੁਲਦੀਪ ਸਿੰਘ ਮੈਂਬਰ ਪੰਚਾਇਤ, ਗ੍ਰਾਮ ਪੰਚਾਇਤ ਵਾਲੇ ਝੀਤਾ ਕਲਾਂ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ। ਅਟਾਰੀ ਹਲਕਾ, ਪਿੰਡ ਝੀਤੇ ਕਲਾਂ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਮੈਂ ਧੰਨਵਾਦ ਆਪਣੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਦਾ ਵੀ ਕਰਦਾ ਤੇ ਬਹੁਤ ਬਹੁਤ ਵਧਾਈ ਤੁਹਾਨੂੰ ਐਮਐਲਏ ਸਾਹਿਬ, ਧੰਨਵਾਦ।